सचिन चंदेल।
कहाँ के रहने वाले हैं आप?
भाखड़ा, हिमाचल प्रदेश के।
ठीक है, और क्या हुआ है, किसके साथ हुआ है, कब हुआ है?
जी, ये नहीं पता क्या हुआ। हमारे मुझे फ़ोन आया था मेरे पापा का 3 को बजे और उनने बताया, जी ने किया होगा मेरे पापा को, कि आपके भाई के टांग में लगी है चोट, आप आ जाओ, सीरियस है। तो वो हमने पूछा भी कि टांग में लगी है, सच सच बताओ। ये बोलते नहीं, यहाँ आएगी तो बताएंगे आपको। तो बताया इन्होंने। अब इन्हें फुटेज दिखाई है सुसाइड वाली। अब ये नहीं बता रहे कि रीज़न क्या है। अब बता रहे हैं मेरे भाई का पहले किससे झगड़ा हुआ था, वो वाली फुटेज अब दिखा रहे हैं कि झगड़ा किससे हुआ और क्या बात हुई, क्या रीज़न था।
आपको क्या लगता है कि आपके भाई ने सुसाइड किया है या मारा गया है?
पता नहीं है, कुछ नहीं है सर, तो देख के पता लगे जिसका झगड़ा हो, कोई तो बात होगी, ऐसे क्यों करेगा सुसाइड? बात तो कुछ थी।
अब आप क्या चाहते हैं, इंसाफ?
यही, हाँ जी।
क्या?
जस्टिस चाहिए हमें, सेटिस्फाई कर देना। सुसाइड हो तो बता दे, सारे प्रूफ मिल जाएं।
देर से यहाँ पे काम कर रहे हो?
मेरा भाई 3-3.5 साल हो गए।
तो कितनी तनख्वाह मिलती थी उसको?
हाँ, शायद 16,000 थी।
तो समय पे मिलती थी?
हाँ जी, हाँ जी, वो मिला।
कभी कोई यहाँ पे झगड़े का उसने बात किया आपसे?
नहीं, कभी पहले कभी नहीं।
उसको तंग कभी किया हो किसी ने कुछ? तो फिर ऐसा क्या हो गया कि?
पता नहीं ना, कुछ तो बात हुई, अब हमें भी नहीं पता ना। ये बता रहे हैं अभी झगड़ा हुआ है। अब कोई बड़ी बात तो होगी।
कितने भाई बहन हैं?
हम तीन भाई हैं।
तो ये सबसे बड़ा है?
नहीं, ये बीच वाला है।
बीच वाला है।
क्या नाम है इसका?
वरिंदर सिंह।
कितनी उम्र होगी इसकी?
की 23 साल।
ठीक है।
हाँ जी।
ਹਾਂਜੀ।
ਕੀ ਮਾਮਲਾ ਹੈ, ਕਿਹੜੇ ਹੋਟਲ ਹੈ ਔਰ
ਇਹ ਨਾ ਕੱਲ ਇੱਕ ਮੁੰਡੇ ਨੇ ਉੱਪਰੋਂ ਸੁਸਾਈਡ ਅਟੈਂਪਟ ਕੀਤਾ ਸੀਗਾ। ਉਹਨੂੰ ਨਾਲ ਹੀ ਇੱਥੋਂ ਜਿਹੜਾ ਹੈਗਾ ਸਟਾਫ ਲੈ ਗਿਆ ਸੀ ਫੋਰਟਿਸ ਹਸਪੀਟਲ 'ਚ ਤੇ ਉਹਦੀ ਡੈਥ ਹੋ ਗਈ ਹੋਈ ਹੈ। ਉਹਦੀ ਇਨਵੈਸਟੀਗੇਸ਼ਨ ਵਾਸਤੇ ਆਪਾਂ ਇੱਥੇ ਆਏ ਸੀਗੇ। ਬੱਚੇ ਦੇ ਜਿਹੜੇ ਹੈਗੇ ਪੇਰੈਂਟਸ ਵੀ ਆਏ ਹੋਏ ਆ, ਤਾਂ ਇਹੀ ਹੈ ਸਾਰਾ ਮੈਟਰ।
ਮੈਮ, ਕੀ ਕੀ ਨਿਕਲ ਕੇ ਸਾਹਮਣੇ ਆਇਆ ਹੁਣ?
ਉਹ ਮੈਂ ਡੀਵੀਆਰ ਲਈ ਹੈ ਜੀ, ਉਹਦੀ ਜਾਂਚ ਕਰ ਰਹੇ ਹਾਂ। ਠੀਕ ਹੈ, ਜਾਂਚ ਦੇ ਅਧੀਨ ਹੈ ਤੇ ਜੋ ਵੀ ਸਾਹਮਣੇ ਆਊਗਾ ਉਸ ਹਿਸਾਬ ਨਾਲ ਤੁਹਾਨੂੰ
ਸੁਸਾਈਡ ਕਰਨ ਤੋਂ ਪਹਿਲਾਂ ਉਹਦੀ ਕਿਸੇ ਨਾਲ ਬਹਿਸ ਬਾਜੀ ਹੋਈ ਸੀ?
ਇਹਨਾਂ ਦੇ ਕੋਈ ਬਿੱਲ ਵਗੈਰਾ ਦਾ ਇਸ਼ੂ ਹੋਇਆ ਆਪਸ 'ਚ। ਦੇਖੋ, ਇੰਨਾ ਵੱਡਾ ਜਦੋਂ ਹੋਟਲ ਹੈ, ਕੰਮ ਕੁਮ ਚੱਲਦਾ ਰਹਿੰਦਾ, ਸਟਾਫ ਹੈ, ਕੋਈ ਮਾੜੀ ਮੋਟੀ ਚੱਲਦੀ ਰਹਿੰਦੀ ਹੈ ਆਪਸ 'ਚ। ਬਾਕੀ ਹਲੇ ਵੈਰੀਫਾਈ ਕਰਦੇ ਹਾਂ।
ਮੈਡਮ, ਉਸ ਵੇਟਰ ਦੇ ਨਾਲ ਕਹਿੰਦੇ ਪਹਿਲੇ ਕੋਈ ਚਪੇੜਾਂ ਚਪੂੜਾ ਵੀ ਮਾਰੀਆਂ ਗਈਆਂ ਸੀ?
ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰ
ਕੋਈ ਸੀਸੀਟੀਵੀ ਵੀ ਹੈਗੀ?
ਸੀਸੀਟੀਵੀ ਹੈਗੀ, ਡੀਵੀਆਰ ਲੈ ਰਹੇ ਆ ਕਬਜ਼ੇ 'ਚ, ਉਹਨੂੰ ਜਾਂਚ ਕੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ, ਵੈਰੀਫਾਈ।
ਸਰ, ਕੀ ਨਾਮ ਹੈ ਜੀ?
ਪੰਕਜ।
As a?
As a general manager ਹੂੰ।
ਇਹ ਸਰ ਕਿਹੜੀ ਜਗ੍ਹਾ ਹੋਟਲ ਹੈ ਜਿਹੜਾ?
ਹੋਟਲ ਹੈਗਾ ਸਰ ਰਾਜਗੜ੍ਹ ਸਟੇਟ ਦੇ ਅੰਦਰ।
ਠੀਕ ਹੈ। ਤੇ ਸਰ, ਕਹਿੰਦੇ ਕੋਈ ਜਿਹੜਾ ਵੇਟਰ ਦਾ ਕੰਮ ਕਰ ਰਿਹਾ ਕੋਈ ਸ਼ਖਸ, ਜਿਹਨੇ ਕੋਈ ਛਾਲ ਮਾਰੀ ਆ।
ਜੀ।
ਪਰਿਵਾਰ ਦਾ ਇਹ ਆਰੋਪ ਹੈ ਕਿ ਉਹਦਾ ਮਰਡਰ ਕੀਤਾ ਗਿਆ। ਮਾਮਲਾ ਹੈ ਕੀ ਸੀਗਾ?
ਮਾਮਲਾ ਕੁਛ ਨਹੀਂ ਸੀਗਾ, ਛੋਟੇ ਦੇ ਬਿੱਲ ਦੇ ਰਿਗਾਰਡਿੰਗ ਅਕਾਊਂਟੈਂਟ ਨੂੰ ਸਮਝਾਇਆ ਸੀ, ਉਹਨੇ ਕੀ ਗੱਲ ਦਾ ਗੁੱਸਾ ਕਰ ਗਿਆ, ਉਹ ਜ਼ਿਆਦਾ ਹਾਈਪਰ ਹੋ ਗਿਆ। ਇੰਨੇ 'ਚ ਉਹ ਛੱਤ 'ਤੇ ਚੜ੍ਹ ਕੇ ਉਹਨੇ
ਸਰ, ਕੀ ਨਾਮ ਹੈ, ਕਿੱਥੇ ਦਾ ਰਹਿਣ ਵਾਲਾ ਸ਼ਖਸ ਸੀਗਾ ਤੇ ਕਿੰਨੀ ਉਮਰ ਸੀ ਉਹਦੀ?
ਇਹਦਾ ਨਾਂ ਹੈਗਾ ਬਜਿੰਦਰ ਸਿੰਘ, ਇਹ ਆਪਣਾ ਰਹਿਣ ਵਾਲਾ ਹੈਗਾ ਡਿਸਟ੍ਰਿਕਟ ਬਿਲਾਸਪੁਰ, ਹਿਮਾਚਲ ਤੋਂ।
ਕਿੰਨੀ ਕੁ ਦੇਰ ਤੋਂ ਆਪਣੇ ਕੋਲ ਕੰਮ ਕਰ ਰਹੇ ਸੀ?
ਇਹ ਆਪਣੇ ਕੋਲ 2.5-3 ਸਾਲ ਤੋਂ ਕੰਮ ਕਰ ਜਾਂਦਾ ਸੀ।
ਅੱਗੇ ਕੋਈ ਮਾਰ ਕੁਟਾਈ ਨਹੀਂ ਹੋਈ ਹੋਵੇ ਕੋਈ ਐਸੀ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀਗੀ। ਕੱਲ੍ਹ ਨੂੰ ਪਤਾ ਨਹੀਂ ਉਹਨੂੰ ਕੀ ਹੋਇਆ ਕੀ ਨਹੀਂ, ਥੋੜ੍ਹਾ ਗੁੱਸਾ ਜ਼ਿਆਦਾ ਕਰ ਜਾਂਦਾ ਸੀ।
ਇਹ ਕੀ ਦੱਸਿਆ ਜਾ ਰਿਹਾ ਮਹਿਜ਼ 200 ਰੁਪਏ ਨੂੰ ਲੈ ਕੇ ਇਹ ਜਿਹੜਾ ਸਾਰਾ ਵਾਕਿਆ ਹੋਇਆ ਵਾ?
ਇੱਦਾਂ ਦਾ ਸਰ ਕੋਈ ਗੱਲ ਨਹੀਂ ਹੈ, 200 ਰੁਪਏ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਹੈ।
ਸਰ, ਫਿਰ ਅਕਾਊਂਟ ਦੇ ਨਾਲ ਕਿਸ ਤਰੀਕੇ ਨਾਲ ਕਿਸ ਚੀਜ਼ ਨੂੰ ਸਰ, ਬਿਲਿੰਗ ਦੇ ਵਿੱਚ ਕਿੰਨੇ ਪੇਮੈਂਟ ਦਾ ਇਸ਼ੂ ਸੀਗਾ?
बिलिंग का इशू था सर, एक बिल था। ਪੇਮੈਂਟ ਦਾ ਇਸ਼ੂ ਨਹੀਂ ਸੀਗਾ, ਬਿੱਲ ਸੀਗਾ। ਬਿੱਲ ਦੇ ਉੱਤੇ ਉਹਨੇ ਗਲਤ ਐਂਟਰੀ ਪਾਤੀ ਸੀਗੀ, ਉਹ ਇਸ਼ੂ ਸੀਗਾ ਉਹਦਾ।
ਕਿੰਨੀ ਐਂਟਰੀ ਗਲਤ ਪਾਈ ਸੀ?
ਉਹਦੇ ਵਿੱਚ ਸਿਰਫ ਜਿਹੜਾ ਉਹਦਾ ਬਿੱਲ ਦੇ ਅਮਾਊਂਟ ਦੇ ਲੈ ਕੇ।
ਹਾਂ, ਕਿੰਨੀ ਅਮਾਉਂਟ ਦਾ ਫਰਕ ਸੀਗਾ?
ਹਾਂਜੀ, ਉਹਦੇ ਵਿੱਚ ਸਰ ਦੋ ਜ਼ੀਰੋ ਐਕਸਟਰਾ ਲੱਗੀਆਂ ਸੀਗੀਆਂ। ਆਪਣਾ 5000 ਦਾ ਬਿੱਲ ਨਹੀਂ ਸੀਗਾ, ਉੱਥੇ 500 ਰੁਪਇਆ ਨੋਟਡ ਹੋ ਗਿਆ ਸੀ ਅਤੇ ਉਹਨਾਂ ਕੰਪਨੀ ਨੂੰ ਭੇਜਤਾ ਸੀ। ਉਹਨਾਂ ਨੇ ਇਸੇ ਗੱਲ 'ਤੇ ਪੁੱਛਿਆ ਕਿ 5000 ਦਾ ਬਿੱਲ 500 'ਚ ਕਿੱਦਾਂ ਐਡਜਸਟ ਹੋ ਜਾਊਗਾ? ਇੰਨੀ ਕੁ ਗੱਲ ਹੋਈ ਸੀਗੀ।
ਜਿਹੜਾ ਲੜਕਾ ਹੈ, ਇਹਨੇ ਪਹਿਲਾਂ ਵੀ ਕਦੇ ਹਰਕਤ ਕੀਤੀ ਸੀ ਉੱਪਰ ਚੜ੍ਹਨ ਦੀ?
ਇਹਨੇ ਅੱਜ ਤੋਂ ਇੱਕ ਸਾਲ ਪਹਿਲੇ ਚੜ੍ਹਿਆ ਸੀਗਾ ਛੱਤ ਦੇ ਉੱਤੇ, ਤਾਂ ਮੁੰਡਿਆਂ ਨੇ ਦੱਸਿਆ ਸੀਗਾ।
ਅੱਛਾ।
ਤਾਂ ਨੌ ਉਹ ਤਾਂ ਫਿਰ ਆਪਾਂ ਵੀ ਨੋਰਮਲੀ ਗੱਲ 'ਚ ਲੈ ਕੇ ਕਿ ਚੱਲ ਯਾਰ, ਇੱਦਾਂ ਦੇਖਣ ਨੂੰ ਚੜ੍ਹ ਗਿਆ ਹੋਊਗਾ, ਪਰ ਇਸ ਵਾਰ ਇਹਨੇ ਇਤਨੇ ਦੀ।
ਹੁਣ ਪੁਲਿਸ ਆਈ ਸੀ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਆਪਣੇ ਪੁਲਿਸ ਵਾਲੇ ਆਏ ਸੀਗੇ, ਉਹ ਸਾਰੀ DVR ਵਗੈਰਾ ਲੈ ਗਏ ਆ। ਕੈਮਰੇ।